ਕੀ ਨਾਮ ਹੈ ਸੰਦੀਪ ਕੌਰ ਵੀਰ ਜੀ ਕਿਹੜਾ ਪਿੰਡ ਸਾਮਿਸ਼ਪੁਰ ਵੀਰ ਜੀ ਹਾਂਜੀ ਕੀ ਮਾਮਲਾ ਹੋਇਆ ਤੁਹਾਡੇ ਘਰੇ ਸਾਡੇ ਘਰ ਵਿੱਚ ਵੀਰੇ ਚੋਰੀ ਕੀਤੀ ਗਈ ਆ ਜਿਹੜੀ ਕਿ 1.5 ਵਜੇ ਦੇ ਵਿੱਚ ਹੋਈ ਆ ਇਹ ਚੋਰ ਸਾਡਾ ਸਭ ਕੁਝ ਲੁੱਟ ਕੇ ਲੈ ਗਏ ਸਾਡੀਆਂ ਲਮਾਰੀਆਂ ਪਾੜੀਆਂ ਸਾਡੀਆਂ ਸਾਰੀਆਂ ਟੁੰਬਾ ਵਾਲਾ ਬੈਗ ਹੀ ਲੈ ਗਏ ਪੈਸੇ ਵੀ ਲੈ ਗਏ ਸਾਡੇ ਇਹ ਇਹਦੇ ਵਿੱਚ ਵੀਰੇ ਇੱਕ ਤਾਂ ਸੀਗਾ ਆਪਣੇ 1.5 ਟੋਲੇ ਦਾ ਕੜਾ ਤੇ 2 ਟੋਲੇ ਦੀਆਂ ਚੂੜੀਆਂ ਸੀ ਦੋ ਕਿੱਟੀ ਚੜ ਸੀਗੇ ਤੇ 6 ਮੁੰਦੀਆਂ ਸੀਗੀਆਂ ਤੇ ਬਾਕੀ ਮੇਰੇ ਬੱਚਿਆਂ ਦਾ ਸਮਾਨ ਵੀ ਸੀਗਾ ਵੀਰੇ ਵਿੱਚ ਕੈਸ਼ ਵਗੈਰਾ ਸੀਗਾ ਨਹੀਂ ਵੀ ਕੋਪੈ ਕੈਸ਼ ਵਗੈਰਾ ਤਾਂ ਵੀਰੇ ਕੋਈ ਨਹੀਂ ਸੀ 4000 ਰੁਪਏ ਇਸ ਲਮਾਰੀ ਦੇ ਵਿੱਚ ਸੀਗਾ ਜਿਹੜਾ ਇਹਨਾਂ ਨੇ ਕੱਢਿਆ ਮਾਤਾ ਦਾ ਤੇ ਸਾਰਾ ਬੈਗ ਫੋਲ ਕੇ ਲੈ ਗਏ ਜੀ ਤੁਸੀਂ ਘਰੋਂ ਕਦੋਂ ਨਿਕਲੇ ਅਸੀਂ ਤਾਂ ਵੀਰੇ ਕੱਲ 12 ਵਜੇ ਦੁਪਹਿਰੇ 12 ਵਜੇ ਮੈਂ ਆਪਣੇ ਸਹੁਰੇ ਘਰ ਪਹੁੰਚ ਗਈ ਸੀਗੀ ਤੇ ਮੇਰੇ ਮਾਤਾ ਜੀ ਰਾਤ ਨੂੰ ਇਕੱਲੇ ਸੀਗੇ ਇਹ ਸਾਡੇ ਗਵਾਂਢੀ ਆਏ ਤਾਂ ਇਹ ਵੀਰੇ ਕਹਿੰਦਾ ਵੀ ਕੋਈ ਗੱਲ ਨਹੀਂ ਚਾਚੀ ਤੁਸੀਂ ਇੱਧਰ ਪੈ ਜਾਓ ਵੀ ਤੁਸੀਂ ਇਕੱਲੇ ਹੋ ਤਾਂ ਇਹਨਾਂ ਨੇ ਰਾਤ ਨੂੰ ਇਹ ਕੰਮ ਕੀਤਾ ਵੀਰੇ ਤਿੰਨ ਰਾਤ ਡੇਢ ਕੋ ਮੇਰੀ ਦੀ ਹਾਂਜੀ ਵੀਰੇ ਇਹ 1:05 ਤੇ ਆਏ ਨੇ ਇਹਨਾਂ ਨੇ ਤਿੰਨ ਗੇੜੇ ਵੀ ਮਾਰੇ ਨੇ ਤੇ ਤਿੰਨ ਗੇੜੇ ਮਾਰਨ ਤੋਂ ਬਾਅਦ ਵਿੱਚ ਚੋਰੀ ਹੋਈ ਹੈ ਕਿੰਨੇ ਵਜੇ ਤੁਸੀਂ ਵਾਪਸ ਆਏ ਘਰੇ ਵੀਰੇ ਮੈਂ ਘਰ ਨਹੀਂ ਸੀਗੀ ਮੈਂ ਤਾਂ ਸਵੇਰੇ ਪਹੁੰਚੀ ਆ ਦੀ 6:30 ਵਜੇ ਮਾਤਾ ਆਏ ਸੀਗੇ 5:30 ਵਜੇ ਗੇੜਾ ਮਾਰਨ ਵੀ ਚਲੋ ਗੁਰਦੁਆਰਾ ਸਾਹਿਬ ਲੱਗ ਗਿਆ ਤਾਂ ਦੇਖਿਆ ਮਾਤਾ ਨੇ ਸਾਰੇ ਦਰਵਾਜ਼ੇ ਖੁੱਲੇ ਸੀ ਮੇਨ ਗੇਟ ਵੀ ਖੁੱਲਾ ਸੀ ਹਾਂਜੀ ਹਾਂਜੀ ਵੀਰੇ ਮੈਂ ਰਖੜੀ ਬੰਨਣ ਗਈ ਸੀ ਇੱਕ ਬੇਟਾ ਮੇਰੇ ਕੋਲ ਹੈ ਇੱਕ ਮੇਰਾ ਉੱਥੇ ਮੇਰੇ ਸਹੁਰੇ ਘਰ ਆ ਜੀ 12 ਸੀਗੇ ਇਹ ਹਾਂਜੀ ਕੱਲ ਰਾਤ ਦੀ ਘਟਨਾ ਹੈ ਹਾਂਜੀ ਕੱਲ ਰਾਤ ਦੀ ਘਟਨਾ ਜੀ ਵੀਰੇ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਕਰੀ ਜਾਵੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਧੀ ਭੈਣ ਦੇ ਘਰ ਚੋਰੀ ਨਾ ਹੋਵੇ ਤੁਸੀਂ ਵੀ ਤੁਸੀਂ ਸੁਝਾਅ ਦਿੱਤੀ ਹਾਂਜੀ ਹਾਂਜੀ ਆਏ ਸੀ ਸਾਰੇ ਆਏ ਸੀਗੇ ਜੀ ਪੁਲਿਸ ਦੀ ਸਾਰੀ ਟੀਮ ਆਈ ਸੀਗੀ ਬਹੁਤ ਵਧੀਆ ਨਾਲ ਸਾਡੇ ਨਾਲ ਬਿਹੇਵ ਕਰਿਆ ਵਿਚਾਰੇ ਤਸੱਲੀ ਦੇ ਕੇ ਗਏ ਨਹੀਂ ਤਾਂ ਉਹ ਕਹਿੰਦੇ ਸੀ ਫਿੰਗਰ ਪ੍ਰਿੰਟ ਵਾਲੇ ਬੰਦੇ ਆਉਣਗੇ ਵੀ ਤੁਸੀਂ ਕੋਈ ਸਮਾਨ ਨਹੀਂ ਚੱਕਣਾ ਹਾਂਜੀ ਹਾਂਜੀ ਵੱਡਾ ਜੀ ਕੀ ਨਾਮ ਆ ਤੁਹਾਡਾ ਜੀ 79 ਘਰ ਆ ਪਿੰਡ ਕਿਹੜਾ ਸੰਵਰ ਕੀ ਘਟਨਾ ਹੋਈ ਐ ਛੱਡਣਾ ਬਸ ਅਈ ਮੈਂ ਤਾਂ ਅੰਦਰ ਪਾਈ ਜੀ ਸੀ ਕਿ ਜੀ ਮਾਂ ਕੇ ਸਵੇਰੇ ਦੇਖਿਆ ਤੇ ਗੇਟ ਕਨ ਸਾਰੇ ਦਰਵਾਜੇ ਖੁੱਲੇ ਸੀਗੇ ਮੈਂ ਤਾਂ ਰੋਂਦੀ ਘਰੋਂ ਦੀ ਪਿੱਛੇ ਹੀ ਮੁੜ ਗਈ ਜਮਾਂ ਦੇਖਿਆ ਸਾਰਾ ਕੁਝ ਲੁੱਟ ਕੇ ਮੈਂ ਤਾਂ ਦੇਖਿਆ ਮਾਂ ਕੇ ਪਹਿਲਾ ਲਵਾਰੀ ਪੌਂਦੀ ਮੈਂ ਮਾਂ ਕਾ ਮੇਰਾ ਗੀ ਚੱਕ ਲੈ ਦੇ ਦੇਖਿਆ ਉਹ ਤੇ ਵੇੜੀ ਨਹੀਂ ਦੋਤੇ ਮੇਰੇ ਭਾਈ ਗਿਆ ਲੈ ਗਿਆ ਜਾ ਕੇ ਡਾੜਾ ਬੈਗ ਦੀ ਤੁੰਪਾ ਦਾ ਮੇਰਾ ਬਾਕੀ ਪਰਿਵਾਰ ਦੇ ਮੈਂਬਰ ਕਿੱਥੇ ਸੀ ਮਾਂ ਤਾਂ ਇਹ ਆਪਣੇ ਪੇੜਾਈਆਂ ਗਏ ਹੋਏ ਸੀਗੇ ਕਿ ਉਹ ਕੜੇ ਬੰਨਣ ਗਏ ਮੈਂ ਘਰ ਚੱਲੀ ਹੋਤੀ ਕਿ ਕੱਲ ਕਿੰਨੇ ਵਜੇ ਗਏ ਸੀ ਕੱਲ ਇਹ ਗਿਆ 11:00 ਕੱਢ ਤੇ ਮਾਤਾ ਜੀ ਕੀ ਕੀ ਇਹਦੇ ਵਿੱਚ ਚੋਰੀ ਕੀ ਕੀ ਹੋਇਆ ਜਿਹੜਾ ਸੋਟਾ ਪਾਉਂਦੀ ਆ ਇੱਕ ਕਿੱਟੀ ਸੈਟ ਸੀਗਾ ਕਿਸੇ ਉਹਨੇ ਦਾ ਕੜਾ ਵੀ ਸੀਗਾ ਮੇਰੇ ਚਮੂਲੀ ਵਾਲੇ ਕਾਂਟੇ ਵੀ ਤੇ ਇੱਕ ਹਾਰ ਵੀ ਸੀਗਾ ਮੇਰਾ ਤੇ ਪੈਰਾਂ ਦੀਆਂ ਵੀ ਤੇ ਬੱਤੀਆਂ ਦੀਆਂ ਵੀ ਸੀਗੀਆਂ ਟੁੰਬਾ ਕਿੰਨੇ ਕੁ ਦਰ ਹੈ ਮੁੰਡੀਆਂ ਸੀਗੀਆਂ ਟੈਸ ਮੇਰਾ ਵੀ ਸੀ ਦੇ ਕੋਲ ਟੈਸ ਹੋਣ ਭਰੀ ਜੁੱਲ ਲੈ ਕੇ ਗਏ ਆ ਉਹ ਹੈਗੇ ਤਾਂ 5000 ਰੁਪਈਆ ਪਿਆ ਕਾਚ ਉਧਰੋਂ ਕੱਢਿਆ ਉਹਨਾਂ ਨੇ ਉਹ ਦੂਲਵਾਰੀ ਚ ਪੁਲਸ ਨੂੰ ਸਲਾਹ ਦੇਤੀ ਤੁਸੀਂ ਹਾਂਜੀ ਪੁਲਸ ਨੂੰ ਸਲਾਹ ਦੇਤੀ ਅਸੀਂ ਆਕੇ ਗਏ ਆਏ ਕਿ ਗੈਏ ਆ ਕਿੰਨਾ ਕੁ ਨੁਕਸਾਨ ਹੋਊਗਾ ਤੁਹਾਡੇ ਸਾਹਮਣੇ ਜਿਹੜਾ ਸੋਨਾ ਹੈਗਾ ਕਿੰਨਾ ਲੱਗਦਾ ਪੰਜ ਦੇ ਲੱਖ ਦਾ ਹੋ ਜਾਊਗਾ ਮੇਰਾ ਇਨਸਾਨ ਮੇਰਾ ਤੁਸੀਂ ਕੀ ਲੈਵੋ ਤਾਂ ਮੇਰੇ ਹੱਥ ਪਾਸ ਨਹੀਂ ਨਾਲ ਮੈਨੂੰ ਸੌਂਸ ਕਰੋ ਕੀ ਮਾਮਲਾ ਹੈ ਇਹ ਮਾਮਲਾ ਹੈ ਹੋਇਆ ਵੀ ਤੇ ਮਤਲਬ ਤਾਇਆ ਉਹਨੇ ਮੇਰੀ ਆਂਟੀ ਕਿੱਲੇ ਰਹਿੰਦੀ ਥੋੜੀ ਮੇਰਾ ਭਾਈ ਕਿੱਲੇ ਪੈਂਦਾ ਸੀਗਾ ਹੋ ਗਏ 5-6 ਦਿਨ ਮੇਰਾ ਭਾਈ ਗਿਆ ਹੈ ਕਿ ਬੰਦਾ ਕੱਟ ਅੰਦੂਰੀ ਉਹ ਪੈਂਦਾ ਸੀ ਇਹਨਾਂ ਕੋਲੇ ਇਹ ਸਾਡਾ ਪਰਾਣਾ ਘਰ ਜਮਾਈ ਰੱਖਿਆ ਜੀ ਉਰੇ ਏ ਦਾ ਕੇ ਬਣ ਚਲੇ ਗਿਆ ਜੀ ਤੇਰੀ ਮੇਰੀ ਆਂਟੀ ਆ ਇਹ ਗਮਾਂਡ ਚ ਪੈ ਗਈ ਨਾਲ ਜੀ ਘਰੇ ਕੋਈ ਘਰੇ ਕੋਈ ਵੀ ਨਹੀਂ ਸੀਗਾ 10 ਵਜੇ ਮੈਂ ਵੀ ਆਇਆ ਆਂ ਆਂਟੀ ਮੇਰੇ ਬਾਹਰ ਖੜੀ ਸੀਗੀ ਮੈਂ ਪੁੱਛਣ ਲੱਗਿਆ ਸੀ ਉਹਨਾਂ ਨੇ ਵੀ ਚਲ ਵੀ ਪੁੱਛਿਆ ਕੋਈ ਵੀ ਕਹਿਣਾ ਕਿਤੇ ਨਹੀਂ ਯਾ ਸੁਭਾ ਪਤਾ ਲੱਗਿਆ ਜੀ 8 ਵਜੇ ਮੈਨੂੰ ਪਤਾ ਲੱਗਿਆ ਜੀ ਵੀ ਆਹ ਕੰਮ ਹੋ ਗਿਆ ਜੀ ਹਾਂ ਜੀ ਕੀ ਕੀ ਮਿਸਿੰਗ ਹੈਗਾ ਦੇ ਵਿੱਚ ਇਸ ਵਿੱਚ ਨੁਕਸਾਨ ਹੋਇਆ ਇਹ ਵੀ ਛੇਮ ਹੁੰਦੀਆਂ ਨੇ ਜੀ ਇੱਕ ਟਿੱਕੀ ਸੈਟ ਹੈ ਜੀ ਆਂਟੀ ਦਾ ਦੋ ਆਂਟੀ ਝੁੰਮਕੇ ਨੇ ਹਾਰਾਂ ਦਾ ਇਹ ਪੈ ਰਹਿੰਦੀਆਂ ਨੇ ਜੀ ਤੇ ਸਮਾਨ ਚਾਂਦੀ ਦੇ ਜਵਾਕਾਂ ਦੇ ਲਈ ਤਾਂ ਲੱਗਿਆ ਸੀ ਜੀ ਟੀਵੀ ਫੁਟੇਜ ਚ ਕਰਕੇ ਇਹ ਕਹਿੰਦੇ ਨੇ ਜੀ ਮਤਲਬ ਕੈਮਰੇ ਵਿੱਚ ਤਿੰਨ ਮੁੰਡੇ ਆਏ ਨੇ ਜੀ ਇੱਕ ਮੋਟਰਸਾਈਕਲ ਤੇ ਆਏ ਨੇ ਬਾਕੀ ਉਹ ਕੁਝ ਨਹੀਂ پتہ ਲੱਗੇ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਨੇ ਜੀ ਕਿੱਧਰੋਂ ਆਏ ਸੀ ਇਹ ਆਏ ਨੇ ਅੱਡੇ ਵੱਲੀੋਂ ਆਏ ਨੇ ਜੀ ਆਪਣੇ ਹਾਂਜੀ ਕਿੱਲੇ ਕਿ ਬੀ ਦੀ ਘਟਨਾ ਆ ਲਾ ਜੀ ਇਹ ਮੈਨੂੰ ਲੱਗਦੀ ਇਹ ਘਟਨਾ ਇਹ ਡੇਢ ਕ ਬੀ ਦੀ ਗੱਲ ਹੈ 2:30 ਵਜੇ ਕਹਿੰਦੇ ਕੰਮ ਹੋ ਗਿਆ ਜੀ ਇਹ ਹਾਂਜੀ ਮੇਰਾ ਨਾਮ ਐਸ ਸੀ ਪ੍ਰਚੰਦ ਹੈ ਖਾਣਾ ਸੰਭਰਾਲਾ ਤੋਂ ਆ ਮੈਂ ਅੱਜ ਤੇ ਚੋਰੀ ਹੋਈ ਸੰਸਪਰਨ ਮੈਂ ਮੌਕੇ ਤੇ ਪੁੱਜਿਆ ਸੀ ਜੀ ਸਾਰਾ ਹਾਲਾਤ ਦੇਖ ਲਿਆ ਆਪਾਂ ਜੀ ਤੇ ਤਬਦੀਸ਼ ਜਾਰੀ ਆ ਜੀ ਮੁਰਜਾ ਮਜਲਦੀ ਤੋਂ ਖੜੇ ਜਾਣਗੇ ਬਾਕੀ ਜੋ ਚੋਰੀ ਹੋਇਆ ਸਮਾਨ ਇਹਨਾਂ ਤੋਂ ਆਪਾਂ ਲਿਸਟ ਲੈਣੀ ਆ ਹਲੇ ਜੀ ਫਿਰ ਐਫ ਆਈ ਆਰ ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਉਣੀ ਆ ਕੀ ਸੀ ਸੀ ਟੀ ਵੀ ਫੁਟੇਜ ਵਗਾਰਾ ਚ ਕੈਪਚਰ ਹੋਇਆ ਜੀ ਕੁਝ ਅਸੀਂ ਕਰ ਰਹੇ ਆ ਜੀ ਜੇ ਕਿਤੇ ਕਿਉਂ ਲੱਗ ਗਿਆ ਤਾਂ ਆਪਾਂ ਜਨੂਰ ਆਪਾਂ ਪੜਾਂਗੇ ਪਤਨ ਜੀ ਮੋੜੀ ਡਾਕ ਤੋਂ ਲੱਗੇ ਕਿੰਨੇ ਕੀ ਚੋਰੀ ਹੋ ਸਕਦੀ ਆ ਚੋਰੀ ਇਹ ਤਾਂ ਹੁਣ ਉਹਨਾਂ ਦੇ ਲਿਸਟ ਆਣ ਦੇ ਮੁਤਾਬਕ ਫਿਰ ਆਪਾਂ ਪਤਾ ਕਰਕੇ ਤੁਹਾਨੂੰ ਸਾਰਾ ਕੁਝ ਦੱਸ ਦੇਵਾਂਗੇ ਸਾਨੂੰ ਹਲੇ ਲਿਸਟ ਮਿਲੀ ਨਹੀਂ ਹੈਗੀ ਕਿ ਕਿ ਚੋਰੀ ਉਹ ਬਣਾ ਰਹੇ ਹੈ ਜੀ ਪਤਾ ਲੱਗਿਆ ਜੀ ਕਿੰਨੇ ਵਜੇ ਦੀ ਘਟਨਾ ਹੈ ਇਹ ਫਰੀਵ ਰਾਤ ਇੱਕ 1:30 ਵਜੇ ਦੀ ਉਹਨਾਂ ਦੱਸ ਰਹੇ ਆ ਆਪਾਂ ਦੀ ਪਰਿਵਾਰਕ ਮੈਂਬਰ ਕੇ ਰਖੜੀ ਵਗੈਰਾ ਬੰਨਣ ਗਏ ਹਾਂ ਹਾਂ ਪਰਿਵਾਰਕ ਮੈਂਬਰ ਰਖੜੀ ਬੰਨਣ ਗਏ ਸੀ ਕਿ ਇੱਕ ਲੇਡੀ ਸੀਗੀ 60 ਸਾਲ ਦੀ ਉਹ ਘਰ ਵਿੱਚ ਇਕੱਲੀ ਹੋਣ ਕਰਕੇ ਉਹ ਕੇ ਗਵਾਰਡੀਆਂ ਦੀ ਸੌ ਗਈ ਇਹ ਘਰ ਵਿੱਚ ਕੋਈ ਨਹੀਂ ਸੀਗਾ ਜਦੋਂ ਅਸੀਂ ਸਵੇਰੇ 6:30 ਵਜੇ ਜਾ ਕੇ ਦੇਖਿਆ ਤਾਂ ਤਾਰੇ ਟੁੱਟੇ ਹੋਏ ਸੀਗੇ। ਬਾਕੀ ਅਗਲੀ ਕਵਤੀ ਚੱਲ ਰਹੀ ਹੈ ਜੋ ਵੀ ਕਾਰਬੋਆਮਿਕ ਵਿੱਚ ਜਾਂਦੀ ਹੈ। ਠੀਕ ਹੈ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰ ਦਿਓ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਕੋ ਆ ਜਾਓ ਸੋ ਸਬਸਕ੍ਰਾਈਬ ਜਨਪਲੇਅਰ ਟੀਵੀ